ਲੁਧਿਆਣਾ ਪੀਏਯੂ ਵਿੱਚ 21 ਅਤੇ 22 ਮਾਰਚ ਨੂੰ ਦੋ ਦਿਨ ਲਈ ਕਿਸਾਨ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ ਜਿਸ ਨੂੰ ਲੈ ਕੇ ਪੀਏਯੂ ਦੇ ਵਿੱਚ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਨਵੀਆਂ ਤਕਨੀਕਾਂ ਅਪਣਾਓ ਝਾੜ ਵਧਾਓ ਥੀਮ ਉੱਪਰ ਕਰਵਾਇਆ ਜਾਵੇਗਾ ਇਸ ਵਾਰ ਕਿਸਾਨ ਮੇਲਾ ਜਿੱਥੇ ਮੇਲੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਇਸ ਮੇਲੇ ਦਾ ਫਾਇਦਾ ਲੈਣਗੇ ਉੱਥੇ ਹੀ ਇਸ ਵਾਰ ਵੱਖ-ਵੱਖ ਕੀਰਤੀ ਕਿਸਾਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਅਤੇ ਦੋ ਨਵੀਆਂ ਫਸਲਾਂ ਇਸ ਵਾਰ ਖਿੱਚ ਦਾ ਕੇਂਦਰ ਰਹਿਣਗੀਆਂ ਮੇਲੇ ਬਾਰੇ ਜਾਣਕਾਰੀ ਦਿੰਦੇ ਹੋਏ ਨਿਰਦੇਸ਼ਕ ਪ੍ਰਸਾਰ ਸਿੱਖਿਆ ਡਾਕਟਰ ਮੱਖਣ ਸਿੰਘ ਭੁੱਲਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਡਾਕਟਰ ਮੱਖਣ ਸਿੰਘ ਭੁੱਲਰ ਨੇ ਕਿਹਾ ਕਿ ਕਿਸਾਨ ਮੇਲਿਆਂ ਦੀ ਲੜੀ ਵਿੱਚ ਲੁਧਿਆਣਾ ਵਿੱਚ 21 ਅਤੇ 22 ਮਾਰਚ ਨੂੰ ਦੋ ਦਿਨ ਦਾ ਕਿਸਾਨ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ ਹੈ ਜੇ ਸਦੀਆਂ ਤਿਆਰੀਆਂ ਜੋਰਾ ਸ਼ੋਰਾ ਨਾਲ ਕੀਤੀਆਂ ਜਾ ਰਹੀਆਂ ਨੇ ਡਾਕਟਰ ਮੱਖਣ ਭੁੱਲਰ ਨੇ ਕਿਹਾ ਕਿ ਇਸ ਵਾਰ ਦੋ ਨਵੀਆਂ ਵੈਰਾਈਟੀਆਂ ਲਾਂਚ ਕੀਤੀਆਂ ਜਾ ਰਹੀਆਂ ਨੇ ਪਹਿਲੀ ਵੈਰਾਈਟੀ ਝੋਨੇ ਦੀ ਹੋਵੇਗੀ ਪੀਆਰ 132 ਜਿਸ ਦਾ ਝਾੜ ਵੱਧ ਪਾਣੀ ਘੱਟ ਲੱਗੇਗਾ ਅਤੇ ਤਿਆਰ ਹੋਣ ਦਾ ਸਮਾਂ ਵੀ ਘੱਟ ਹੋਵੇਗਾ ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਇੱਕ ਮੱਕੀ ਦੀ ਨਵੀਂ ਕਿਸਮ ਵੀ ਲਾਂਚ ਕੀਤੀ ਜਾਵੇਗੀ ਅਤੇ ਇਹਨਾਂ ਦੋਹਾਂ ਕਿਸਮਾਂ ਦੇ ਬੀਜ ਵੀ ਕਿਸਾਨਾਂ ਨੂੰ ਉਪਲਬਧ ਕਰਵਾਏ ਜਾਣਗੇ ਆਪਣੇ 21/3 ਨੂੰ ਆਪਣੇ ਪੀਜੋ ਲੁਧਿਆਣਾ ਵਿਖੇ ਕਿਸਾਨ ਮੇਲਾ ਲੱਗ ਰਿਹਾ ਹੈ ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆਪਣੇ ਹਾੜੀਥੋਣੀ ਕਿਸਾਨ ਮੇਲੇ ਲਾਉਂਦੀ ਹੈ ਯੂਨੀਵਰਸਿਟੀ 6 ਕਿਸਾਨ ਮੇਲੇ ਆਪਣੇ ਬਾਹਰ ਰਸਟ ਸਟੇਸ਼ਨਾਂ ਤੇ ਲੱਗਦੇ ਆ ਕਿ ਵੀ ਕੇ ਤੇ ਉਹਨਾਂ ਚੋਂ 5 ਅਸੀਂ ਲਾ ਚੁੱਕੇ ਆ 7 ਤਰੀਕ ਨੂੰ ਆਪਾਂ ਸ਼ੁਰੂ ਕੀਤਾ ਸੀ ਜਿਹੜਾ ਬੱਲੋਵਾਲ ਸੌਂਖੜੀ ਵਿਕੇ ਸੀਗਾ ਮੇਲਾ ਫਿਰ 10 ਤਰੀਕ ਨੂੰ ਅੰਮ੍ਰਿਤਸਰ ਸੀਗਾ ਇਸ ਤਰ੍ਹਾਂ ਹੁਣ ਆਪਣੇ ਜਿਹੜੀ 21 ਬਾਈ ਨੂੰ ਇੱਥੇ ਆ ਫਿਰ 25 ਨੂੰ ਆਪਣਾ ਜਿਹੜਾ ਪਟਿਆਲੇ ਹੈਗਾ। ਸੋ ਤਿਆਰੀਆਂ ਸਾਡੀਆਂ ਫੁੱਲ ਚੱਲ ਰਹੀਆਂ ਜੀ। ਸੋ ਮੇਲੇ ਦਾ ਮੁੱਖ ਥੀਮ ਹੈਗਾ ਜੀ ਨਵੀਆਂ ਖੇਤੀ ਤਕਨੀਕਾਂ ਅਪਣਾਓ, ਖਰਚ ਘਟਾਓ ਤੇ ਝਾੜ ਵਧਾਓ। ਸੋ ਉਹਦੇ ਵਿੱਚ ਅਸੀਂ ਕਿਉਂਕਿ ਜਾਦਾ ਜਿੰਨੀਆਂ ਵੀ ਆਪਾਂ ਇਹ ਤਾਂ ਪਤਾ ਇਹ ਜਿੰਨੀਆਂ ਵੀ ਯੂਨੀਵਰਸਿਟੀ ਜਿਹੜੀਆਂ ਨਵੀਆਂ ਰਹੇ ਵੈਰੈਟੀਆਂ ਦਿੰਨੇ ਆ ਜਾਂ ਉਤਪਾਦਨ ਤਕਨੀਕਾਂ ਜਾਂ ਪਾਉਸ ਰੱਖਿਆ ਤਕਨੀਕਾਂ ਜਾਂ ਮਸ਼ੀਨਰੀ ਉਹ ਉਤਪਾਦਨ ਤਾਂ बताਉਂਦਿਆਂ ਆ ਪਰ ਨਾਲ ਸਾਡਾ ਖਰਚਾ ਘਟਾਉਣ ਤੇ ਜਿਹੜਾ ਸਾਡਾ ਜ਼ਿਆਦਾ ਧਿਆਨ ਆ ਸਾਡੇ ਜਿਹੜੇ ਮਹਾਰਾਜ ਜਿੰਨੇ ਵੀ ਉਹ ਕਿਸਾਨਾਂ ਨੂੰ ਇਸ ਪਾਸੇ ਆ ਵੀ ਜਿਵੇਂ ਆਪਣੀ ਕੋਈ ਬਿਮਾਰੀ ਆ ਬਿਮਾਰੀ ਜਦੋਂ ਆਉਂਦੀ ਆ ਆਪਾਂ ਸਪਰੇਅਾਂ ਕਰਦੇ ਆ ਖਰਚਾ ਕਰਦੇ ਆ ਸਾਡਾ ਧਿਆਨ ਇਸ ਪਾਸੇ ਆ ਵੀ ਅਸੀਂ ਇਸ ਤਰ੍ਹਾਂ ਦਾ ਖੇਤ ਦੇ ਵਿੱਚ ਵਾਤਾਵਰਣ ਰੱਖੀ ਬਿਮਾਰੀ ਆਵੇ ਹੀ ਨਾ ਇਹ ਖਰਚਾ ਮੈਂ ਉਦਾਹਰਣ ਦੇ ਰਿਹਾ ਜੀ ਇਸ ਤਰ੍ਹਾਂ ਸਾਡੀਆਂ ਜਿਹੜੀਆਂ ਅਸੀਂ ਕਿਸਾਨਾਂ ਨੂੰ ਗਾਈਡ ਕਰਨਾ ਜੀ ਵਿੱਚ ਨਵਾਂ ਬੀਜ ਵੀ ਉਹ ਦੇ ਰਹੇ ਹਾਂ ਹਾਂ ਜੀ ਮਿਲਣ ਕਿ ਹੋਗਾ ਜੀ ਇਸ ਵਾਰ ਨਵਾਂ ਜਿਹੜਾ ਆਕਰਸ਼ਨ ਹੋ ਗਿਆ ਇੱਕ ਸੀ ਨਵੀਂ ਜਿਹੜੀ ਝੋਨੇ ਦੀ ਕਿਸਮ ਦੇ ਰਹੇ ਆ ਪੀਆਰ 132 ਇਹ ਬੜੀ ਨਵਿਕਲੀ ਕਿਸਮਾਂ ਇਹਦਾ ਕੋਈ ਵੱਡਾ ਫਾਇਦਾ ਇਹ ਆ ਵੀ ਜਿੰਨੀ ਆਪਾਂ ਯੂਰੀਆ ਖਾਦ ਪਾਉਨੇ ਆ ਬਾਕੀ ਕਿਸਮਾਂ ਨੂੰ ਆਪਾਂ ਕਹਿੰਦੇ ਆ 2 ਗੱਟੇ ਪਾਓ ਇਹਨੂੰ ਸਿਰਫ 1.5 ਗੱਟਾ ਪਾਉਣਾ ਸੋ ਅੱਧਾ ਗੱਟਾ ਜਿਹਵੇਂ ਆਪਾਂ ਖਰਚਾ ਘਟਾਉਣ ਦੀ ਗੱਲ ਕਰ ਰਹੇ ਸੀ ਸੋ ਇਹ ਇੱਕ ਵੱਡਾ ਕਦਮ ਆ ਕਿ ਪਹਿਲੀ ਵਾਰ ਇੱਕ ਵੈਰਾਈਟੀ ਆਈ ਆ ਜਿਹਨੂੰ ਅਸੀਂ ਘਟ ਖਾਦ ਦੇ ਨਾਲ ਅਸੀਂ ਪੂਰਾ ਜਿਹੜਾ ਝਾੜ ਲੈ ਸਕਦੇ ਆ ਦੂਜੀ ਸਾਡੀ ਇੱਕ ਜਿਹੜੀ ਸੋਨੀ ਰੁੱਤ ਦੀ ਮੱਕੀ ਦੀ ਕਿਸਮ ਆ ਪੀਐਮਐਚ 17 ਇਹ ਪਹਿਲੀ ਕਿਸਮ ਆ ਜਿਹੜੀ ਯਾਨੀ ਕਿੱਲੇ ਦੇ ਵਿੱਚੋਂ 25 ਕੁੰਟਲ ਝਾੜ ਦਿੰਦੀ ਆ ਔਰ ਜਿਹੜੇ ਅਸੀਂ ਕਿਸਾਨ ਮੇਲੇ ਲਾਏ ਆ ਉਹ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਜਿੰਨੇ ਵੀ ਅਸੀਂ ਪੰਜ ਕਿਸਾਨ ਮੇਲੇ ਲਾਏ ਆ ਇਹ ਜਿਹੜੀ ਮੱਕੀ ਦੀ ਕਿਸਮ ਤੇ ਖਾਸ ਤੌਰ ਤੇ ਜਿਹੜੀ ਝੋਨੇ ਦੀ ਜਿਹੜੀ ਪੀਆ 132 ਕਿਸਮ ਇਹਦਾ ਬਹੁਤ ਜ਼ਿਆਦਾ ਰਸ ਰਹਿਦਾ ਉਥੇ ਨਾ ਇਸ ਟਾਲ ਤੇ ਸੋ ਕਿਸਾਨ ਬੜੀ ਇਹਨੂੰ ਉਸ ਸੁੱਖਤਾ ਦਿਖਾ ਰਹੇ ਆ ਜੀ ਸੋ ਉਸ ਨੂੰ ਵੀ ਅੱਗੇ ਕਿੰਨੀ ਬਣਾਇਆ ਜਾਊਗਾ ਕਿਉਂਕਿ ਕਈ ਵਾਰ ਵੇਖਣ ਚ ਆਇਆ ਕਿ ਕਈਆਂ ਮੁੱਕ ਜਾਂਦਾ ਹੈ ਜਾਂ ਕਿਸਾਨਾਂ ਨੂੰ ਮਿਲਦੀ ਕੋਦਾ ਸੋ ਉਸ ਨੂੰ ਲੈ ਕੇ ਵੀ ਕੁਝ ਖਾਸ ਪ੍ਰਬੰਧ ਇਸ ਵਾਰ ਕੀਤੇ ਗਏ ਹਨ ਹਾਂ ਜਿੰਨੇ ਬੀਜ ਸਾਡੇ ਕੋਲੇ ਨਵੀਆਂ ਵੈਰਾਈਟੀਆਂ ਦਾ ਪੂਰਾ ਜੀ ਕਿਉਂਕਿ ਹੁਣ ਸਾਡੇ ਕੋਲੇ ਜਿਹੜਾ ਫਰੀਦਕੋਟ ਫਾਰਮ ਹੈਗਾ ਜੀ 1200 ਏਕੜ ਦਾ ਉਹ ਸਾਡੇ ਕੋਲੇ ਆ ਪਿਛਲੇ ਦੋ ਸਾਲਾਂ ਤੋਂ ਹੁਣ ਸਾਡੇ ਇਹ ਮੇਲੇ ਤੇ ਹੀ ਮਿਲਣਾ ਮੇਲੇ ਤੋਂ ਬਾਅਦ ਵੀ ਅਸੀਂ ਜਿਹੜਾ ਵੀ ਕਿਸਾਨਾਂ ਨੂੰ ਬੀਜ ਦੀ ਲੋੜ ਹੋਊਗੀ ਚਾਹੇ ਝੋਨੇ ਦੀ ਕਿਸਮਾ ਮੱਕੀ ਦੀ ਉਹ ਅਸੀਂ ਪੂਰੀ ਕਿਸਾਨਾਂ ਦੀ ਲੋੜ ਮੁਤਾਬਕ ਇਹਦਾ ਪੂਰਾ ਦੇਵਾਂਗੇ ਅਕਨੇ ਕਿ ਗਿਣਤੀ ਦੇ ਵਿੱਚ ਪਖਾਨਾ ਦੇ ਪਹੁੰਚਣ ਦੀ ਉਮੀਦ ਹੈ ਤੇ ਕੀ ਅਪੀਲ ਜਿਹੜੇ ਕਿਸਾਨ ਤਾਂ ਸੋ ਕਿਸਾਨ ਤਾਂ ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਜੀ ਵੀ ਇਵਨ ਸਾਡੇ ਜਿਹੜੇ origional ਮੇਲੇ ਉੱਥੇ ਹਜ਼ਾਰਾਂ ਦੀ ਗਿਣਤੀ ਚ ਆਉਂਦੇ ਆ ਤੇ ਲੁਧਿਆਣੇ ਵਾਲਾ ਮੇਲਾ ਇੱਥੇ ਲੱਖਾਂ ਦੀ ਗਿਣਤੀ ਜੀ ਕਿਸਾਨ ਆਉਂਦੇ ਆ ਜੀ ਸੋ ਕਿਸਾਨ ਭਰਾਵਾਂ ਨੂੰ ਅਸੀਂ ਤਾਂ ਇਹੀ ਅਪੀਲ ਕਰਦੇ ਆ ਜੀ ਵੀ ਜਿਹੜਾ ਹੁਣ ਜਿਵੇਂ ਖੇਤੀ ਆ ਆਪਣੇ ਕਿਆਂ ਰ ਹੁੰਦਾ ਨਾ ਇਹ ਲਾਹੇਵੰਦ ਨਹੀਂ ਹੋ ਰਹੀ ਵੀ ਜਿਹੜੇ ਸਾਡਾ ਇਹ ਲੁਧਿਆਣੇ ਦਾ ਮੇਲਾ ਇੱਥੇ ਸਾਡੇ ਹਰ ਵਿਭਾਗ ਵੱਲੋਂ ਆਪਣੇ ਸਟਾਲ ਲਾਏ ਜਾਂਦੇ ਆ ਜੀ ਜਿਵੇਂ ਹੁਣ ਅੱਗੇ ਸੋਣੀ ਦੀ ਫਸਲ ਆਉਣੀ ਆ ਸੋਣੀ ਦੀ ਫਸਲ ਦੇ ਵਿੱਚ ਜੋ ਵੀ ਅਸੀਂ ਨਵੀਆਂ ਤਕਨੀਕਾਂ ਦਿੱਤੀਆਂ ਖੇਤੀ ਗਿਆਨ ਆ ਜਿਹੜਾ ਉਹਦੇ ਵਿੱਚ ਜੇ ਨਹੀਂ ਕਿਸਾਨਾਂ ਨੂੰ ਮੈਂ ਕਹੂੰਗਾ ਵੀ ਆਪਣੀਆਂ ਜਿੰਨੀਆਂ ਵੀ ਖੇਤੀ ਸਬੰਧੀ ਤੁਹਾਡੀਆਂ ਮੁਸ਼ਕਲਾਂ ਨੇ ਉਹ ਆਪਣੀਆਂ ਲਿਖ ਕੇ ਲੈ ਕੇ ਆਓ ਤਾਂ ਕਿ ਜਿਹੜੇ ਵੀ ਸਟਾਲ ਤੇ ਜਾਣਾ ਉਸ ਸਬੰਧੀ ਜੋ ਮੁਸ਼ਕਲ ਆ ਸਾਡੇ ਮਹਾਰਾ ਜਿਹੜੇ ਉਹ ਤੁਹਾਡੀ ਸੇਵਾ ਦੇ ਵਿੱਚ ਬੈਠੇ ਨੇ ਉਹ ਪੂਰੀ ਕੋਸ਼ਿਸ਼ ਕਰਨਗੇ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੀ ਤੇ ਜਿਹੜੀਆਂ ਹਾੜੀ ਦੀਆਂ ਫਸਲਾਂ ਨੇ ਉਹ ਸਾਡੇ ਖੇਤਾਂ ਦੇ ਵਿੱਚ ਪਰਦਰਸ਼ਨੀਆਂ ਲੱਗੀਆਂ ਹੋਈਆਂ ਜਿਹੜੀਆਂ ਪਿਛਲੇ ਸਾਲ ਅਸੀਂ ਨਵੀਆਂ ਹਾੜੀ ਦੀ ਕਿਸਮਾਂ ਨੇ ਵੈਰਾਈਟੀਆਂ ਦਿੱਤੀਆਂ ਜਾਂ ਨਵੀਆਂ ਤਕਨੀਕਾਂ ਦਿੱਤੀਆਂ ਉਹ ਸਾਡਾ ਜਿਹੜਾ ਮੇਲਾ ਰੂਟ ਆ ਉੱਥੇ ਵੱਖਰੇ ਵੱਖਰੇ ਵਿਭਾਗਾਂ ਵੱਲੋਂ ਖੇਤੀ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਉੱਥੇ ਕਿਸਾਨ ਦੇਖ ਸਕਦੇ ਆ ਜੀ ਮੇਰੀ ਆ ਆ ਮੇਰੀ ਸਮੱਸਿਆ ਹੈ ਤਾਂ ਸਾਡੇ ਮਾਰਾ ਜਿਹੜੇ ਪੂਰੀ ਉਹਨਾਂ ਦੀ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆ ਜੀ ਤਾਂ ਕਿਸਾਨ ਸਨਮਾਨਤ ਵੀ ਤੇ ਜਾਣਗੇ ਜੀ ਹਾਂਜੀ ਇੱਕ ਇਹ ਵੱਡਾ ਆਕਰਸ਼ਣ ਇਹ ਹੁੰਦਾ ਇਸ ਕਿਸਾਨ ਮੇਲੇ ਤੇ ਨਾ ਸਪਟੰਬਰ ਵਾਲੇ ਤੇ ਵੀ ਮਾਰਚ ਵਾਲੇ ਤੇ ਵੀ ਜਿਹੜੇ ਕਿਸਾਨ ਭਰਾਵਾਂ ਨੇ ਖੇਤੀ ਦੇ ਖੇਤਰ ਦੇ ਵਿੱਚ ਵੱਡੀਆਂ ਮੱਲਾ ਮਾਰੀਆਂ ਚਾਹੇ ਉਹ ਫਸਲਾਂ ਦੇ ਵਿੱਚ ਚਾਹੇ ਬਾਗਬਾਨੀ ਦੇ ਵਿੱਚ ਕਿਸੇ ਨੇ ਜਿਹੜੇ ਸਾਡੇ ਸਰੋਤ ਨੇ ਉਹਨਾਂ ਦਾ ਬਚਾਅ ਕੀਤਾ ਉਹਦੇ ਵੱਖਰੇ ਵੱਖਰੇ ਖੇਤਾਂ ਕਿ ਕਿਸੇ ਨੇ ਆਰਗੈਨਿਕ ਫਾਰਮਿੰਗ ਦੇ ਵਿੱਚ ਕਿਸੇ ਨੇ ਵਾਟਰ ਸੇਵਿੰਗ ਦੇ ਵਿੱਚ ਜਿਹੜੇ ਸਾਡੇ ਨੈਚੁਰਲ ਰਿਸੋਰਸ ਜ ਨੇ ਅਸੀਂ ਉਹਨਾਂ ਵੱਲ ਵੀ ਜਿਹੜੇ ਕਿਸਾਨ ਉਹ ਉਹਨਾਂ ਨੂੰ ਸੁਭਾਲਣ ਦੀ ਕੋਸ਼ਿਸ਼ ਕਰ ਰਹੇ ਆ ਸੋ ਸੱਤ ਆ ਜਿਹੜੇ ਨਾਮ ਆ ਜਿਹੜੇ ਅਸੀਂ ਇੱਥੇ ਦਿੰਨੇ ਆ ਇੱਕ ਨਾਮ ਆ ਜਿਹੜਾ ਅਸੀਂ ਕੱਲ ਬਠਿੰਡਾ ਕਿਸਾਨ ਮੇਲਾ ਲੱਗਿਆ ਸੀਗਾ ਅਸੀਂ ਉੱਥੇ ਦੇ ਕੇ ਆਏ ਆ ਉਹ ਬੇਸਿਕਲੀ ਉਹ ਆ ਵੀ ਜਿਹੜੇ ਕਿਸਾਨ ਭਰਾ ਨੇ ਆਪਣਾ ਜਿੰਨਾ ਵਾਹੀ ਜੋਗ ਰੱਖਵਾ 70% ਰੱਖਵਾ ਜਿਹੜਾ ਉਹ ਬਾਗਵਾਨੀ ਥੱਲੇ ਲਿਆਂਦਾ ਉਹ ਅਸੀਂ ਕਿਸਾਨ ਨੂੰ ਬਠਿੰਡਾ ਵੇਖੇ ਅਸੀਂ ਵਾੜ ਦਿੰਨੇ ਆ ਸੋ ਇਹ ਵੀ ਇੱਕ ਮੁੱਖ ਆਕਰਸ਼ਨ ਹੁੰਦਾ ਜਿਹੜਾ ਕਿਸਾਨ ਮੇਲੇ ਦਾ